ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਦੋਸਤੋ ਪਿੰਡ, ਜ਼ਿਲ੍ਹਾ ਤੇ ਤਹਿਸੀਲ ਮੋਗੇ ਦਾ ਪਿੰਡ ਆ, ਤਲਵੰਡੀ ਭਾਈ ਬਿਲਕੁਲ ਨਜ਼ਦੀਕ ਆ। ਵੀਰ ਮਨਜਿੰਦਰ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਅੱਜ ਮੱਝਾਂ ਝੋਟੀਆਂ ਆਪਾਂ ਦੋ ਦਿਖਾਉਣੇ ਆ। ਇੱਕ ਬਿਲਕੁਲ ਤਿਆਰੀ ਦੇ ਵਿੱਚ ਝੋਟੀ ਅੱਗੇ ਸੂਣ ਦੇ ਵਿੱਚ ਆ, ਤੇ ਇੱਕ ਬਿਲਕੁਲ ਸੂਈ ਹੋਈ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਆ। ਗਿਆਰਾਂ ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਜਿਹੜਾ ਤਕਰੀਬਨ ਸਾਢੇ ਗਿਆਰਾਂ ਵਜੇ ਦਾ ਮਾਰਨਿੰਗ ਦਾ ਹੈਗਾ। ਸੋ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਉਹਦੀ ਚੁਆਈ ਆ, ਜਿਹੜਾ ਪਸ਼ੂ ਸੂਇਆ ਉਹਦੀ ਦੋ ਟਾਈਮ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਓ। ਠੀਕ ਆ। ਤੇ ਜਿਹੜਾ ਪਸ਼ੂ ਅੱਗੇ ਸੂਣ ਵਾਲਾ ਉਹਨੂੰ ਤਿੱਪ ਕੇ ਜਿਹੜੀ ਚੌਂ ਥਣਾਂ ਦੀ ਆ ਚੈੱਕ ਪਾਸ ਕਰ ਲਓ, ਤਸੱਲੀ ਕਰ ਲਓ। ਠੀਕ ਆ। ਕਿਸੇ ਪਸ਼ੂ ਦੇ ਵਿੱਚ ਜਿਹੜਾ ਦੋਸਤੋ ਕਮੀ ਪੇਸ਼ੀ ਤਾਂ ਨਹੀਂ ਹੁੰਦੀ, ਪਰ ਜਿਹੜੀ ਤਸੱਲੀ ਆ ਤੁਹਾਡੀ ਬਣਨੀ ਬਹੁਤ ਜ਼ਿਆਦਾ, ਕਰਨੀ ਬਹੁਤ ਜ਼ਿਆਦਾ ਲਾਜ਼ਮੀ ਆ, ਯਕੀਨਨ ਆ, ਕਿਉਂਕਿ ਪੈਸੇ ਖਰਚ ਕਰਨੇ ਆ, ਆਪਣਾ ਹੱਕ ਸਮਝ ਕੇ ਜਿਹੜੀ ਦੋਸਤੋ ਤਸੱਲੀ ਜ਼ਰੂਰ ਕਰ ਲਿਆ ਕਰੋ। ਠੀਕ ਆ। ਤੇ ਗੱਲਬਾਤ ਆਪਾਂ ਵੀਰ ਮਨਜਿੰਦਰ ਦੇ ਨਾਲ ਕਰਾਂਗੇ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਦੋਸਤੋ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਆ। ਝੋਟੀ ਜਿਹੜੀ ਆ ਦੋਸਤੋ ਦੂਜਾ ਸੂਆ ਅੱਗੇ ਸੂਣਾ ਹੈਗਾ ਤੇ ਤਕਰੀਬਨ ਚੰਗੀ ਨਿੱਗਰ ਝੋਟੀ ਆ। ਪੁੱਛਾਂਗੇ ਕੀ ਵੇਰਵਾ ਹੈਗਾ ਇਸ ਝੋਟੀ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਮਨਜਿੰਦਰ ਦੇ ਨਾਲ। ਸਭ ਤੋਂ ਪਹਿਲਾਂ ਮਨਜਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ YouTube ਨਾਲ ਜੁੜੇ ਹੋਏ ਆ, Rajsandhu Farm, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਬਹੁਤ ਵਧੀਆ ਬਾਈ, ਬਹੁਤ।
ਪਸ਼ੂ ਵੇਖੇ ਸੀ ਵੀਰ ਮਨਜਿੰਦਰ ਪਿਛਲੀ ਵਾਰੀ?
ਹਾਂਜੀ ਬਾਈ, ਵੈਗੇ ਸੀ ਪਹਿਲੇ ਦੂਜੇ ਫੋਨ ਤੇ ਲੈ ਕੇ, ਉਸ ਤੋਂ ਬਾਅਦ ਉਸੇ ਵੀਡੀਓ ਦੇ ਵਿੱਚ ਵੀ ਚਾਰ ਪੰਜ ਪਸ਼ੂ ਹੋਰ ਵੀ ਹੋ ਗਏ ਆ।
ਹਾਂ
ਹਾਂ, ਅੱਜ ਵੀ ਮੈਂ ਸਵੇਰੇ ਰਾਤ ਛੱਡ ਕੇ ਆਇਆ ਵਾਂ।
ਠੀਕ ਆ।
ਹਾਂਜੀ।
ਤੇ ਅੱਜ ਮਨਜਿੰਦਰ ਬਾਈ ਮੱਝਾਂ ਪਸ਼ੂਆਂ ਆਪਣੇ ਦੋ ਆ ਗਈਆਂ ਮੱਝਾਂ ਹਨਾ?
ਹਾਂਜੀ।
ਇੱਕ ਤਾਂ ਸੂਣ ਵਾਲੀ ਤੇ ਇੱਕ ਸੂਈ ਹੋਈ ਆ।
ਹਾਂਜੀ।
ਠੀਕ ਆ। ਤੇ ਪਹਿਲੇ ਨੰਬਰ ਤੇ ਵੀਰ ਮਨਜਿੰਦਰ ਇਹ ਪਹਿਲੀ ਝੋਟੀ ਜਿਹੜੀ ਨੰਬਰ ਤੇ ਖੜੀ ਆ, ਕੀ ਡਿਟੇਲ ਆ ਵੀਰ ਇਹਦੀ ਪ੍ਰੋਪਰ ਦੱਸ ਦੇ ਵੀ ਸੂਆ ਕਿੰਨਵਾਂ ਸੂਣਾ ਤੇ ਦਿਨ ਕਿੰਨੇ ਕੁ ਹਜੇ ਲੈ ਜਾਂਦੀ?
ਬਾਈ ਮਾਲਕਾਂ ਨੇ ਦੱਸਿਆ ਦੂਜਾ ਸੂਆ ਸੂਣੀ ਹੈ ਜੀ।
ਹਾਂਜੀ।
ਆਪਣੀ ਸਮਝ ਆਪਾਂ ਭਲਾ ਸੱਤਵਾਂ ਲਾ ਲਈਏ, ਪਰ ਹੈ ਝੋਟੀ ਦੂਜਾ ਸੂਆ ਹੀ ਆ।
ਹੂੰ।
ਘਰੋਂ ਲਈ ਥੋੜੇ ਭਲਿਆਰੇ ਤੋਂ ਵੀ ਡਰਦੀ ਆ ਤੇ ਹੁਣ ਵੀ ਡਰੀ ਖੜੀ ਆ।
ਠੀਕ ਆ।
ਲੇਵਾ ਭਾਂਡਾ ਬਹੁਤ ਲੱਗਿਆ ਸੀ, ਥੋੜਾ ਚੱਕ ਗਈ ਆ, ਰਾਤ ਆਈ ਆ, ਲੇਵਾ ਥੋੜਾ ਚੱਕ ਗਈ ਆ।
ਹੂੰ। ਠੀਕ ਆ।
ਤੇ ਚਵਾਈ ਚੂਈ ਟਿੱਪਣ ਟੁੱਪਣ ਬਹੁਤ ਵਧੀਆ, ਵਧੀਆ ਨਹੀਂ ਬਹੁਤ ਜ਼ਿਆਦਾ ਪੋਲੀ ਹੋਊਗੀ।
ਹੂੰ। ਠੀਕ ਆ।
ਭੂਰ ਸਿੱਟੇ ਦੀ ਆਪਣੀ ਗਾਰੰਟੀ, ਭਾਰ ਦੀ ਗਾਰੰਟੀ ਹੋਊਗੀ।
ਠੀਕ ਆ।
ਠੀਕ ਆ। ਬਾਕੀ ਬੇਨਤੀ ਇਹ ਆ ਕਿ ਕੋਈ ਮੇਰਾ ਭੈਣ ਭਰਾ ਆਉਂਦਾ, ਇੱਕ ਵਾਰੀ ਪੈਸੇ ਮੈਂ ਰਕਮ ਲਾਈ ਆ, ਮੈਂ ਖੋਟੀ ਤੇ ਲਿਆਇਆ ਨਹੀਂ, ਆਖਰ ਕੋਈ ਸੱਤਰ ਅੱਸੀ ਪੰਜਾਹ ਹਜ਼ਾਰ ਰੁਪਇਆ ਲਾ ਕੇ ਆਇਆ ਤੇ ਮੈਂ ਖੋਟੀ ਤੇ ਲਿਆਉਣ ਲੱਗਿਆ, ਫਿਰ ਵੀ ਤੁਸੀਂ ਵੀ ਲਾਉਣੇ, ਇੱਕ ਵਾਰੀ ਘਰੇ ਆ ਕੇ ਪਾਸ ਕਰਕੇ ਲਿਜਾਓ, ਮੁੜ ਕੇ ਲਾਂਭਾ ਦੇਣਾ।
ਬਿਲਕੁਲ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਜਦੋਂ ਫੋਨ ਲਾ ਕੇ ਹੁਣ ਕਈ ਕੱਲ ਪਰਸੋਂ ਮੇਰੇ ਕੋਲ ਗਾਈਆਂ ਗਈਆਂ, ਉਹਨਾਂ ਨੇ ਫੋਨ ਲਾ ਕੇ ਆਪ ਕਹੀ ਬਾਈ ਜਿਹੜਾ ਕੋਈ ਦੱਸਿਆ ਤੋਂ ਵੱਧ ਨਿਕਲੀ ਚੀਜ਼, ਉਹਦੇ ਨਾਲ ਮੈਨੂੰ ਵੀ ਖੁਸ਼ੀ ਮਿਲਦੀ, ਅਗਲੇ ਨੂੰ ਵੀ, ਬੰਦਾ ਹੋਰ ਪਸ਼ੂ ਲਿਆਉਂਦਾ।
ਹਾਂ ਹਾਂ। ਠੀਕ ਆ।
ਜਦੋਂ ਇੱਕ
ਮੋਟੀਵੇਟ ਹੁੰਦਾ ਬੰਦਾ, ਐਪਰੀਸ਼ੀਏਟ ਜਦੋਂ ਕੋਈ ਕਰਦਾ ਮੋਟੀਵੇਟ ਤਾਂ ਹੁੰਦਾ ਹੀ ਆ।
ਰੱਬ ਨਾ ਕਰੇ ਕਈ ਵਾਰੀ ਮੇਰੇ ਕੋਲ ਕੋਈ ਇੱਕ ਅੱਧੀ ਖੋਟੀ ਆ ਵੀ ਜਾਂਦੀ ਆ ਜਾਂ ਵੀ ਵੜਦੀ ਆ, ਉਹ ਬੰਦਾ ਫਿਰ ਲਾਂਭੇ ਦੇ ਦੇ ਕੇ ਦੇ ਦੇ ਕੇ ਕੰਮ ਜਮਾਂ ਹੀ ਠੱਪ ਕਰਾ ਦਿੰਦਾ।
ਹੂੰ। ਹੂੰ।
ਠੀਕ ਹੈ ਜੀ, ਤੂੰ ਚੰਗਾ ਵੀ ਆਪ ਆਪਦੀ ਮਾੜੀ ਨੈਟਵਰਕ ਕਰ ਲਿਆ ਕਰੋ, ਤੁਹਾਡਾ ਵੀ ਕੰਮ ਆ ਮੈਸੇਜ ਦੇਣਾ ਵੀ ਇਹ ਪਸ਼ੂ ਖੜੇ ਆ ਤੇ ਗਾਂਹ ਅਗਲੇ ਦੀ ਮਰਜ਼ੀ ਆ।
ਬਿਲਕੁਲ। ਬਿਲਕੁਲ। ਬਿਲਕੁਲ ਜੀ। ਲਓ ਵੀ ਦੋਸਤੋ, ਝੋਟੀ ਨੇ ਦੂਜਾ ਸੂਆ ਸੂਣਾ ਤੇ ਦਿਨ ਮਨਜਿੰਦਰ ਭਾਈ ਕਹਿੰਦਾ ਘੱਟੋ ਘੱਟ ਹਫਤਾ ਤਾਂ ਲੈ ਜੂਗੀ ਜੀ, ਹਫਤੇ ਤੋਂ ਘੱਟ ਹੀ ਲਊਗੀ ਹਨਾ।
ਬਸ ਹੱਥ ਤੋਂ ਘੱਟ ਲਊਗੀ, ਲੇਵਾ ਬਹੁਤ ਸੀਗਾ ਥੋੜਾ ਜਿਹਾ, ਚੜ੍ਹਨ ਉਤਰਨਾ ਡਰੀ ਖੜੀ ਆ ਹੁਣ ਵੀ।
ਠੀਕ ਆ।
ਤੇ ਅੱਗੋਂ ਜਿਹੜੀ ਵਪਾਰ ਦੀ ਲਾਈਨ ਆ ਦੋਸਤੋ, ਪਸ਼ੂ ਜਿਹੜਾ ਹਰ ਘਰੋਂ ਨੋਰਮਲ ਘਰਾਂ, ਨੋਰਮਲ ਜ਼ਿਮੀਂਦਾਰਾਂ ਵੀਰਾਂ ਤੋਂ, ਹਰ ਇੱਕ ਭਾਈਚਾਰੇ ਦੇ ਘਰੋਂ ਜਿਹੜੀ ਚੀਜ਼ ਆਉਂਦੀ ਹੈ ਪਸ਼ੂ ਦੇ ਆਪਣੇ ਵਪਾਰੀ ਦੇ ਕਿੱਲੇ ਦੇ ਉੱਪਰ। ਤੇ ਇਹ ਝੋਟੀ ਜਿਹੜੀ ਆ ਦੋਸਤੋ ਦੂਜਾ ਸੂਆ ਸੂਣੀ ਆ, ਸਿੰਗਾਂ ਸੁੰਗਾਂ ਦੀ ਬਣਤਰ ਚੰਗੀ ਆ, ਪਿੱਠ ਪੁੱਠਾ ਤੁਸੀਂ ਵੇਖ ਲੈਣਾ ਨੋਰਮਲ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਗੀ। ਹੈਵੀ ਆ, ਬੋਡੀ weight ਵੀ ਪੂਰਾ ਹੈਗਾ, ਠੀਕ ਆ, ਵਜਨ ਵਾਲੀ ਬਿਲਕੁਲ ਝੋਟੀ ਆ। ਹਾਈਟ ਜਿਹੜੀ ਆ ਮੀਡੀਅਮ ਤੋਂ ਪਲੱਸ ਕਵਾਂਗੇ, ਬਿਲਕੁਲ ਨਿੱਗਰ ਝੋਟੀ ਆ। ਲੇਵਾ ਲੂਵਾ ਵੀਰਾਂ ਦਾ ਵੀ ਤਕਰੀਬਨ ਵਾਹਵਾ ਸੀਗਾ, ਥੋੜ੍ਹਾ ਜਿਹਾ ਪਸ਼ੂ ਕਈ ਵਾਰ ਡਰਦਾ, ਪੱਠੇ ਪੁੱਠੇ ਘੱਟ ਚੱਕਦਾ। ਬੇਸ਼ੱਕ ਹੁਣ ਤੁਸੀਂ ਵੇਖ ਸਕਦੇ ਖੁਰਲੀ ਦੇ ਵਿੱਚ ਉਸ ਤਰ੍ਹਾਂ ਹੀ ਪੱਠੇ ਪਏ ਆ, ਕਈ ਵਾਰ ਨਵੀਂ ਥਾਂ 'ਤੇ ਆਇਆ ਪਸ਼ੂ ਥੋੜ੍ਹਾ ਉਪਰਾ ਕਰ ਦਿੰਦਾ। ਤੇ ਇਹਨੂੰ ਬਾਈ ਖੁੱਲ੍ਹ ਕੇ ਦਿਖਾਈਏ।
ਕੋਈ ਲਖਨ ਤੋਂ ਵਿੱਚ ਆ ਕੇ ਭਾਜੀ
ਬਾਕੀ ਝੋਟੀ ਪਸੰਦ ਆਊਗੀ ਵੀਰੋ, ਜਿਹੋ ਜਿਹਾ ਇਹਨੂੰ ਥਣ ਭਾਂਡਾ ਲੱਗਾ, ਪੱਧਰ ਲੇਵਾ ਹੈਗਾ, ਠੀਕ ਆ, ਕਿਸੇ ਤਰ੍ਹਾਂ ਦੀ ਵੀ ਕੋਈ ਵਾਧ ਘੱਟ ਦੀ ਨਜ਼ਰ ਨਹੀਂ ਆਉਂਦੀ।
ਬਾਤ ਕਰਨੀ ਬਈ, ਭਲਾ ਪਾਉਣੀ ਆਉਂਦੀ ਥੋੜੀ ਜਿਹੀ, ਭਲਾ ਜਿਆਦਾ ਪਾਈ ਖੜੀ ਆ, ਕੋਈ ਇੱਕ ਪਰਸੈਂਟ ਵੀ ਕੋਈ ਸਾਈਡ ਸੂਟ ਨਾ ਆਊਗੀ ਝੋਟੀ।
ਠੀਕ ਹੈ, ਠੀਕ ਹੈ ਜੀ,
ਰੇਲ ਬੁਲ ਬਹੁਤ ਆ, ਵਜਨ ਬਹੁਤ ਆ ਝੋਟੀ ਦਾ, ਥੱਲੋਂ ਵੀ ਬਹੁਤ ਥੋੜਾ ਜਿਹਾ ਚੱਕ ਗਈ ਆ ਲੇਵਾ ਡਰ ਕੇ ਆ।
ਠੀਕ ਹੈ ਜੀ। ਹੂੰ ਆ ਕਰੋ ਚੈੱਕ ਜੀ, ਠੀਕ ਆ, ਠੀਕ ਆ। ਝੋਟੀ ਚੰਗੀ ਆ ਦੋਸਤੋ, ਬਿਲਕੁਲ ਨਿੱਗਰ ਆ, ਤੇ ਹਵਾਨਾ ਵੀ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ ਚੰਗਾ ਹਵਾਨਾ ਹੈਗਾ, ਠੀਕ ਆ।
ਇਸ ਲਿਆਰੇ ਦੀ ਆਉ ਥੋੜੀ ਜ਼ਿਆਦਾ ਕਰਦੀ ਬਈ, ਇੱਥੇ ਬਾਂਦੇ ਸਾਈਡ ਵਾਲੇ ਬੰਦੀ ਚੱਲੋ,
ਬਣਦਾ ਕੋਈ ਨਹੀਂ। ਆਹ ਬੈਕ ਸਾਈਡ ਤੋਂ ਜਿਹੜਾ ਤੁਸੀਂ ਲੇਵਾ ਦੇਖ ਲਓ ਜੀ, ਠੀਕ ਆ।
ਇੱਥੇ ਬਈ ਛੱਟੇ ਪਾਊਗਾ ਨੂੰ
ਬਾਕੀ ਜਿਹੜਾ ਦੋਸਤੋ ਉਲਟ ਬਹਿਣੀ ਤੋਂ ਜਿਹੜੇ ਥਣ ਦੀ ਸ਼ੇਪ ਹੈਗੀ ਆ ਉਹ ਵੇਖ ਕੇ ਚੈੱਕ ਕਰੋ, ਠੀਕ ਆ। ਐਦਾਂ ਦਾ ਥਣ ਲੱਗਾ ਝੋਟੀ ਦੇ, ਤੇ ਬਿਲਕੁਲ ਮੁੱਠੀ ਵਾਲੇ ਥਣ ਹੈ, ਠੀਕ ਆ। ਵਿੱਥਾਂ ਵਿਰਲਾਂ ਵੀ ਪੂਰੀਆਂ ਹੈਗੀਆਂ ਨੇ ਵਿੱਚ। ਬਾਕੀ ਤੁਸੀਂ ਆਪਣੀ ਤਿੱਪਣ ਦੀ ਜਿਹੜੀ ਹੈਗੀ ਆ ਦੋਸਤੋ ਜ਼ਿੰਮੇਵਾਰੀ ਆ, ਆਪਣਾ ਹੱਕ ਸਮਝ ਕੇ ਜ਼ਰੂਰ ਪੂਰੀ ਕਰ ਲਿਓ, ਠੀਕ ਆ। ਤੇ ਮੁੱਲ ਭਾਅ ਪੜਤਾ ਕੀ ਰਹੇਗਾ ਉਹ ਆਪਾਂ ਜਿਹੜਾ ਮਨਜਿੰਦਰ ਤੋਂ ਪੁੱਛ ਲੈਂਦੇ ਹਾਂ। ਆਓ ਵੀਰ ਮਨਜਿੰਦਰ ਭਾਈ, ਕੀ ਮੁੱਲ ਲੈ ਤੇ ਕਿੰਨੇ ਕੁ ਦੀ ਝੋਟੀ ਆਪਾਂ ਸੇਲ ਕਰਨੀ ਹੈ?
ਬਾਈ। ਜੀ ਤਾਂ ਕਰਦਾ ਵੀ ਜਿਹਦਾ ਬੱਚਾ ਰੱਖ ਦੇ ਭਲਾ ਇੱਕ ਪੰਜ ਦੀ ਵੇਚ ਗਈ, ਹੁਣ ਇਹਦਾ ਜਾਇਜ਼ ਹੀ ਆ ਅੱਸੀ ਹਜ਼ਾਰ ਰੁਪਈਆ।
ਹਾਂਜੀ, ਅੱਸੀ ਹਜ਼ਾਰ।
ਹਾਂ, ਫਿਰ ਵੀ ਕੋਈ ਗੱਲ ਨਹੀਂ, ਪੰਜ ਲਾ ਦੋ ਪੰਜਾਹ ਲਾ ਦੋ, ਕੋਈ ਗੁੱਸਾ ਨਹੀਂ, ਪਰ ਲਾਇਓ ਫੋਨ ਉਹ ਜਿਹਨੇ ਲੈਣੀ ਆ।
ਹਾਂ
ਇੱਕ ਮੇਰੇ ਭੈਣ ਭਰਾ ਹੁੰਦੇ ਕੋਈ ਬਾਈ ਸਾਡੇ ਤੋਂ ਮੱਝ ਲੈ ਲਾ, ਸਾਡੇ ਤੋਂ ਗਾਂ ਲੈ ਲੈ, ਵਿੱਚ ਨਹੀਂ ਲੋਕਲ ਕੋਈ ਪੰਜ ਸੱਤ ਦਸ ਕਿਲੋਮੀਟਰ ਆੜ ਤੱਕ ਮੈਨੂੰ ਫੋਨ ਲਾ ਕੇ ਕਹਿ ਦੇਵੇ ਨਹੀਂ, ਬਹੁਤ ਬੰਦੇ ਮੈਨੂੰ ਵੀਡੀਓ ਪਾਈ ਜਾਂਦੇ ਬਾਈ ਇੱਥੋਂ ਲੈ ਕੇ ਮੈਂ ਇੰਨੀ ਵਾਰ ਨਹੀਂ ਜਾਂਦਾ ਜੀ।
ਹਾਂ ਹਾਂ,
ਲੋਕਲ ਪਸ਼ੂ ਮਿਲਦਾ ਲੋਕਲ, ਮੈਨੂੰ ਮਾਲਵੇ ਦੇ ਮਲਵੈਣਾ ਦੇ ਯਕੀਨ ਆ ਇੱਥੋਂ ਲੋਕਲ ਜਿਹੜਾ ਪਸ਼ੂ ਆ।
ਬਿਲਕੁਲ
ਪਾਸੇ ਆਸੇ ਮੈਂ ਤਾਂ ਮੰਨਦਾ ਨਹੀਂ ਪਸ਼ੂ ਸਹੀ ਕੋਈ, ਸਾਡੇ ਹਰਿਆਣੇ ਦੇ ਬਰਾਬਰ ਚੱਲਦਾ ਪਿਆ ਮਾਲਵਾ ਵੀ ਇਸ ਟਾਈਮ।
ਠੀਕ ਆ, ਠੀਕ ਆ। ਬਾ ਝੋਟੀ ਚੰਗੀ ਹੈ ਦੋਸਤੋ, ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਤੁਸੀਂ ਹਵਾਨੇ ਦੀ ਅੱਡਰ ਦੀ ਜਿਹੜੀ ਆ ਕੁਆਲਿਟੀ ਵੇਖ ਲਈ ਆ, ਚੰਗੀ ਲੱਗੀ ਹੋਵੇਗੀ ਤੇ ਅੱਸੀ ਹਜ਼ਾਰ ਝੋਟੀ ਦੀ ਡਿਮਾਂਡ ਆ। ਝੋਟੀ ਜਿਹੜੀ ਆ ਦੋਸਤੋ ਤਕਰੀਬਨ ਅੱਸੀ ਹਜ਼ਾਰ ਮੁੱਲ ਜਿਹੜਾ ਡਿਮਾਂਡ ਹੁੰਦਾ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ। ਉਸ ਤੋਂ ਪਹਿਲਾਂ ਇੱਕ ਵਾਰੀ ਜਿਹੜੀ ਘਰੇ ਵਿਜ਼ਿਟ ਕਰਕੇ ਅੱਖੀਂ ਕੱਢ ਲਿਆ ਕਰੋ ਚੀਜ਼ ਵੀ ਬਈ। ਕਈ ਵਾਰ ਆਪਾਂ ਹੁੰਦਾ ਵੀ ਚੀਜ਼ ਨੋਰਮਲ ਉਹਨੇ ਦੀ ਰੇਂਜ ਦੀ ਹੁੰਦੀ ਆ, ਵੀ ਆਪਾਂ ਨੂੰ ਲੱਗਦਾ ਵੀ ਕਿਤੇ ਰੇਟ ਜ਼ਿਆਦਾ ਕਰਤਾ ਵੀਰ ਨੇ, ਡਿਮਾਂਡ ਕਰਨੀ ਹੁੰਦੀ ਉਹਦੇ 'ਚ ਕੋਈ ਦੋ ਹਜ਼ਾਰ ਹਜ਼ਾਰ ਇੱਧਰ ਉੱਧਰ ਜਿਹੜੀ ਛੋਟ ਆ ਉਹ ਮੌਕੇ 'ਤੇ ਘਰ ਆਇਆਂ ਦੀ ਜਿਹੜੀ ਆ ਦੋਸਤੋ ਜ਼ਰੂਰ ਮਾਨਤਾਨ ਹੁੰਦਾ, ਠੀਕ ਆ। ਇਹ ਝੋਟੀ ਪਹਿਲੇ ਨੰਬਰ 'ਤੇ ਸੀਗੀ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਸੂਈ ਸਵਾਈ ਮੱਝ ਆ, ਠੀਕ ਆ। ਆਹ ਫੇਸ ਹੈਗਾ ਜੀ, ਮੂੰਹ ਮੱਥੇ ਦੀ ਸਿੰਗਾਂ ਦੀ ਬਣਤਰ ਜਿਹੜੀ ਤੁਸੀਂ ਵੇਖ ਰਹੇ ਹੋ, ਠੀਕ ਆ। ਆਹ ਪਿੱਠ ਪੁੱਠੇ ਤੋਂ ਵੇਖ ਲਓ, ਠੀਕ ਆ। ਤਾਜ਼ੀ ਸੂਈ ਆ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ, ਆਪਾਂ ਪੁੱਛ ਲੈਂਦੇ ਹਾਂ। ਮਨਜਿੰਦਰ, ਕਿੰਨੇ ਕੁ ਦਿਨ ਵੀਰ ਇਸ ਮੱਝ ਨੂੰ ਹੋ ਗਏ?
ਬਈ ਮਾਲਕ ਨੇ ਤਾਂ ਕਿਹਾ ਵੀਹ ਦਿਨ, ਆਪਾਂ ਭਲਾ ਪੱਚੀ ਮੰਨ ਲਈਏ, ਭਲਾ ਤੀਹ ਮੰਨ ਲਈਏ ਜੀ, ਮਹੀਨਾ ਮੰਨ ਲਓ, ਮੰਨ ਕੇ ਚਲੋ।
ਠੀਕ ਆ।
ਠੀਕ ਆ। ਤੇ ਦੁੱਧ ਇਸ ਟਾਈਮ ਖੁੱਲਾ ਡੁੱਲਾ ਜਿਹੜਾ ਵੀ ਦੋਨੇ ਟਾਈਮ ਕਹਿਣਾ ਨਹੀਂ, ਭਾਂਡੇ 'ਚ ਪਾਉਂਦੀ ਗਿਆਰਾਂ ਕਿਲੋ ਆ ਜੀ।
ਹਾਂਜੀ, ਗਿਆਰਾਂ ਕਿਲੋ।
ਚਵਾਈ ਲੱਗੀ ਆ, ਨਿੱਕਾ ਜਿਹਾ ਜਵਾਕ, ਚਲੋ ਦਿਹਾੜੀ 'ਚ ਦਸ ਵਾਰੀ ਚਲੋ। ਹੁਣ ਬੱਚਾ ਲਾਵਾਂਗੇ, ਮੰਨ ਕੇ ਟਾਈਮ ਗਿਆਰਾਂ ਦਸ ਗਿਆਰਾਂ ਬਾਰਾਂ ਦਾ ਹੋਇਆ ਇਹ।
ਹੂੰ ਹੂੰ ਭਾਵੇਂ ਤਾਂ ਤੀਜਾ ਸੂਆ ਤਾਂ ਚਲੋ ਕਹਿ ਕੇ ਦਿੱਤੀ, ਭਾਵੇਂ ਚੌਥਾ ਸੂਆ ਮੰਨ ਲੈਣਾ।
ਭਲਾ ਚੌਥਾ ਮੰਨ ਲਓ, ਭਲਾ ਅੱਠਵਾਂ ਮੰਨ ਲਓ ਜੀ, ਕੋਈ ਚੱਕਰ ਨਹੀਂ, ਉਹ ਆਪਾਂ ਅਗਲੇ ਪੈਸੇ ਲਾਉਣੇ ਆ।
ਹੂੰ ਠੀਕ ਆ। ਆ ਕਰੋ ਚੈੱਕ ਜੀ। ਥਣ ਭਾਂਡਾ ਜਿਹੜਾ ਦੋਸਤੋ ਲੇਵਾ ਜੇਕਰ ਆਪਾਂ ਦੇਖੀਏ ਬਿਲਕੁਲ ਸਾਫ਼ ਬਖਾਲਾ ਹੈਗਾ ਪੂਰਾ। ਤੇ ਪੱਚੀ ਦਿਨ, ਵੀਹ ਤੋਂ ਪੱਚੀ ਕੁ ਦਿਨ, ਪੱਚੀ ਕੁ ਦਿਨ ਦਾ ਸਮਾਂ ਤੁਸੀਂ ਮੰਨ ਸਕਦੇ ਹੋ। ਮਗਰ ਮੇਲ ਕਾਫ ਆ, ਮਗਰ ਕੱਟਾ ਹੈ, ਠੀਕ ਆ। ਕੱਟਾ ਵੀ ਜਿਹੜਾ ਬੇਸ਼ੱਕ ਤੁਸੀਂ ਵੇਖ ਲਓ, ਧਾਰਾ ਮਾਰ ਕੇ ਆਪਾਂ ਤੁਹਾਨੂੰ ਬੱਚਾ ਲਾ ਕੇ ਜਿਹੜਾ ਉਹ ਵੀ ਵੀਰਾਂ ਦਾ ਵੀ ਆਪਾਂ ਵਿਖਾ ਜਿਹੜਾ ਭਰਾ ਕੇ ਵਿਖਾ ਦਿੰਦੇ ਹਾਂ ਥਣ। ਵੀ ਕਿਸੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਸੌਦਾ ਕਰਨਾ ਹੋਵੇ ਤਾਂ ਤੁਸੀਂ ਜਿਹੜਾ ਉਹ ਵੀ ਚਾਰਾ ਮਾਰ ਸਕਦੇ ਜੀ। ਪਰ ਮੇਰੀ ਹਰ ਵਾਰ ਦੀ ਤਰ੍ਹਾਂ ਅਪੀਲ ਹੁੰਦੀ ਆ ਕਿਸੇ ਵੀ ਵਪਾਰੀ ਵੀਰ ਦੀ ਜਦੋਂ ਮੈਂ ਵੀਡੀਓ ਬਣਾਵਾਂ ਦੋਸਤੋ, ਚਾਹੇ ਕਿਸੇ ਘਰੇਲੂ ਵੀਰ ਦੀ ਬਣਾਵਾਂ, ਵੀ ਚਵਾਈ ਲਈ ਤੁਸੀਂ ਜਿਹੜਾ ਮੌਕੇ 'ਤੇ ਜ਼ਰੂਰ ਪਹੁੰਚ ਜਾਇਆ ਕਰੋ, ਕਿਉਂਕਿ ਸੱਠ ਸੱਤਰ ਅੱਸੀ ਹਜ਼ਾਰ ਜਿੱਥੇ ਰੁਪਈਆ ਲਾਉਣਾ ਹੁੰਦਾ ਆਪਾਂ, ਉੱਥੇ ਕੋਈ ਹਜ਼ਾਰ ਪੰਦਰਾਂ ਸੌ ਦਾ ਜਿਹੜਾ ਤੇਲ ਮਚਾ ਕੇ ਦੋਸਤੋ ਜ਼ਰੂਰ ਵੈਰੀਫਾਈ ਕਰ ਲਿਆ ਕਰੋ ਪਸ਼ੂ ਨੂੰ, ਨਿਗਾਹ ਹੇਠੋਂ ਕੱਢ ਲਿਆ ਕਰੋ, ਕਿਉਂਕਿ ਹੋ ਸਕਦਾ ਮੇਰੇ ਵਿਖਾਉਣ 'ਚ ਫਰਕ ਰਹਿ ਜੇ, ਹੋ ਸਕਦਾ ਵੀ ਅੱਗੋਂ ਮਾਲਕ ਦੇ ਦੱਸਣ 'ਚ ਰਹਿ ਜੇ। ਅਤੇ ਜਿਹੜੇ ਵੀਰ ਕਾਫੀ ਪਾਰਖੂ ਆ, ਸਿਆਣੇ ਹੋ ਤੁਸੀਂ, ਅਤੇ ਆਪਣੀ ਤਸੱਲੀ ਜਿਹੜੀ ਆ ਬਖੂਬੀ ਢੰਗ ਨਾਲ ਜਿਹੜੀ ਨਿਭਾ ਲਿਆ ਕਰੋ, ਠੀਕ ਆ। ਬੇਸ਼ੱਕ ਹੁਣ ਗਿਆਰਾਂ, ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ, ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਥਣਾਂ ਦੀ ਤਸੱਲੀ ਹੋ ਜਾਊਗੀ, ਠੀਕ ਆ। ਅਤੇ ਮੱਝ ਜਿਹੜੀ ਕਾਫੀ ਸੀਲ ਸਾਊ ਆ। ਆਪਣੇ ਕੋਲ ਅੱਜ ਦੋ ਕੁ ਡੰਗ ਹੋ ਗਏ ਆਈ ਨੂੰ, ਕੱਲ੍ਹ ਹੀ ਆਈ ਹੈ।
ਇਹ ਕੱਲ੍ਹ ਆਈ
ਆਹ ਦੇਖੋ ਜੀ, ਪਸਮਾ ਪਸਮੂ ਇੱਕੇ ਵਾਰੀ ਆਉਂਦਾ, ਇੱਕ ਵਾਰੀ ਖਾਲੀ ਹੁੰਦੀ ਹੈ ਜੀ।
ਬਾਈ ਜੀ, ਲਾਈਵ ਹੋਇਆ ਕੋਈ ਲਾਈਵ ਹੋ ਜਾਵੇ, ਹੱਥ ਰੱਖ ਕੇ ਕਹਿੰਦਾ ਮਾਈ ਦੇ ਉੱਤੇ ਕੋਈ ਗਿਆਰਾਂ ਕਿਲੋ ਦੁੱਧ ਗਿਆ, ਗਿਆਰਾਂ ਕਿਲੋ ਤਿੰਨ ਸੌ ਗ੍ਰਾਮ ਹੋ ਜੂ, ਪਰ ਦਸ ਕਿਲੋ ਦੀ ਗਾਰੰਟੀ ਨੂੰ ਆਨਲਾਈਨ ਮੰਗਾਵੇ, ਸਾਰੇ ਪੈਸੇ ਦੁੱਗਣੇ ਵਾਪਸ ਕਰੋ।
ਹਾਂਜੀ। ਹੂੰ
ਇੱਕ ਪੰਜ ਦਾ ਕੋਈ ਡਿਫਾਲਟ ਕੱਢ ਦੇ, ਚਵਾਈ 'ਚ, ਪੋਲੀ ਧਾਰ 'ਚ, ਦਿਹਾੜੀ 'ਚ ਦਸ ਵਾਰੀ ਨਾ ਮਿਲੇ, ਬੱਕਰੀ ਕੋਈ ਜਦੋਂ ਮਰਜ਼ੀ, ਦੁੱਧ ਦੀ ਵੀ ਗਾਰੰਟੀ।
ਹੂੰ ਹੂੰ
ਦਸ ਕਿਲੋ ਤੋਂ ਦਸ ਪੰਜ ਸੌ ਹੋ ਜੂ, ਗਿਆਰਾਂ ਤਿੰਨ ਸੌ ਹੋ ਜੂਗਾ, ਪਰ ਵੀ ਦਸ ਅੱਠ ਸੌ ਨਹੀਂ ਹੁੰਦਾ।
ਹੂੰ
ਅਗਲਾ ਬੰਨੇ ਵੀ ਬੱਚਾ ਦਸ ਕਿਲੋ ਤੇ ਅੱਠ ਸੌ ਗ੍ਰਾਮ ਦੁੱਧ ਨਹੀਂ ਹੁੰਦਾ।
ਲਓ ਵੀ ਜੱਟੋ, ਠੀਕ ਆ। ਅਤੇ ਅਸਲ ਦੇ ਵਿੱਚ ਗੱਲ ਉੱਥੇ ਕੀਤੀ ਜਾਂਦੀ ਹੈ ਜਿੱਥੇ ਦੋਸਤੋ ਬੰਦਾ ਬਖੂਬੀ ਉਸ।
ਆਜੋ ਨੇੜੇ ਆਜੋ, ਕੋਈ ਚੱਕਰ ਨਹੀਂ, ਡਰਦੇ ਨਹੀਂ।
ਆਹ ਕਰੋ ਜੀ,
ਆ ਦੇਖੋ
ਆਹ ਜਿਹੜਾ ਅਗਲੇ ਥਣਾਂ ਦਾ ਚੁਆ ਦੇਖੋ ਜੀ, ਆਹ ਕਰੋ ਚੈੱਕ, ਆਹ ਭਰਾ ਵੇਖੋ, ਠੀਕ ਆ, ਠੀਕ ਹੈ ਜੀ। ਆਹ ਮਗਰਲੇ ਥਣਾਂ ਨੂੰ ਕਰੋ ਚੈੱਕ ਜੀ। ਪੋਲੀ ਆ ਬਿਲਕੁਲ, ਰੂੰ ਤੋਂ ਵੀ ਆਪਾਂ ਪੋਲੀ ਕਹਿ ਲਈਏ ਵੀ ਜਿਵੇਂ ਲੱਗਦਾ ਮਹਿਸੂਸ ਹੋ ਰਿਹਾ। ਬਾਈ ਮਨਜਿੰਦਰ ਸਿੰਘ, ਸੱਚੀ ਹੈ ਤਾਂ ਪੋਲੀ ਬਹੁਤ।
ਬਾਈ, ਫਿਰ ਮੈਂ ਦੱਸਤਾ ਵੀ ਮਾਣ ਵਾਲੀ ਗੱਲ ਹੈ, ਮੁੱਲ ਕਰੂੰਗਾ, ਪੈਸੇ ਵੀ ਲਊਂਗਾ, ਹੋ ਸਕਦਾ ਦੋ ਹਜ਼ਾਰ ਵੱਧ ਲੈਣਾ, ਪਰ ਮੈਂ ਦੁੱਗਣੇ ਵਾਪਸ ਕਰੂੰ।
ਹਾਂ
ਕੋਈ ਮੱਝ ਚ ਪੰਜੀ ਦੀ ਰਿਫੰਡ ਕੱਢ ਜੇ।
ਹੂੰ
ਗਿਆਰਾਂ ਕਿਲੋ ਦੁੱਧ ਗਿਆ, ਦਸ ਕਿਲੋ ਦੇ ਅੱਠ ਸੌ ਗ੍ਰਾਮ ਵੀ ਨਹੀਂ ਹੋ ਸਕਦਾ, ਪਰ ਮੈਂ ਫਿਰ ਵੀ ਆਨਲਾਈਨ ਕੋਈ ਮੰਗਾਊਗਾ ਦਸ ਕਿਲੋ ਦੀ ਗਾਰੰਟੀ ਦਊਂਗਾ।
ਠੀਕ ਹੈ ਜੀ।
ਇੱਥੋਂ ਤੱਕ ਗਾਰੰਟੀ ਆ, ਦੁੱਗਣੇ ਪੈਸੇ ਵਾਪਸ ਕਰੂੰਗਾ ਜੇ ਦੁੱਧ ਘਟੂਗਾ ਤਾਂ। ਕੋਈ ਹੋਰ ਵੀ ਚਵਾ ਪਸਮਾਜ ਕਿਸੇ ਵੀ ਤਰ੍ਹਾਂ ਦੀ ਕੋਈ ਡਿਫਾਲਟ ਕੱਢ ਦੇਗਾ, ਇੰਨੀ ਗਾਰੰਟੀ ਆ ਮੱਝ ਦੀ।
ਲਓ ਹੂੰ ਠੀਕ ਹੈ ਭਰਾ, ਠੀਕ ਹੈ। ਲਓ ਵੀ ਦੋਸਤੋ, ਵੀਰ ਨੇ ਆਪਦੇ ਵੱਲੋਂ ਗਰੰਟੀ ਤਾਂ ਦੇਤੀ ਪੂਰੀ, ਕਿਉਂਕਿ ਦੋ ਡੰਗ ਤਿੰਨ ਡੰਗ ਜਿਹੜੇ ਵੀਰ ਨੇ ਕਿਸੇ ਨੇ ਚਵਾਈ ਕਰ ਲੈਣੀ ਹੁੰਦੀ ਆ, ਤਜਰਬਾ ਹੁੰਦਾ ਵੀ ਪਸ਼ੂ ਦੇ ਵਿੱਚ ਯਾਰ ਕਿਸੇ ਤਰ੍ਹਾਂ ਦਾ ਉੱਨੀ ਇੱਕੀ ਨਹੀਂ ਹੋਵੇਗਾ, ਠੀਕ ਆ। ਤੇ ਕੋਈ ਦੋ ਚਾਰ ਸੌ ਗ੍ਰਾਮ ਇੱਧਰ ਉੱਧਰ ਹੋ ਸਕਦੇ, ਵੱਧ ਹੋ ਜਾਣ ਘੱਟ ਹੋ ਜਾਣ, ਪਰ ਇਹ ਨਹੀਂ ਹੋਵੇਗਾ ਵੀ ਗਿਆਰਾਂ ਅੱਠ ਸੌ ਕਹਿ ਕੇ ਵੀਰਾਂ ਦਾ ਵੀ ਕੋਈ ਦਸ ਅੱਠ ਸੌ ਨਿਕਲ ਆਵੇ, ਠੀਕ ਆ। ਆਜੋ ਆਪਾਂ ਤੁਹਾਨੂੰ ਹੁਣ ਜਿਹੜਾ ਤੋਰਾ ਤੋੜ ਕੇ ਵਿਖਾਉਣੇ ਆ ਮੱਝ ਦਾ। ਆਹ ਕਰੋ ਚੈੱਕ ਜੀ,
ਹਾਂ ਯਾਰ ਨਹੀਂ
ਠੀਕ ਆ, ਠੀਕ ਆ। ਰੰਗ ਢੰਗ ਜਿਹੜੀ ਚਾਲ ਚੱਲਣਾ ਦੋਸਤੋ ਤਕਰੀਬਨ ਵਧੀਆ ਹੈਗਾ ਮੱਝ ਦਾ, ਠੀਕ ਆ। ਬਿਲਕੁਲ ਪਤਲੀ ਜੀ ਚਮੜੀ ਆ, ਦਸ ਗਿਆਰਾਂ ਦਸ ਗਿਆਰਾਂ ਗਿਆਰਾਂ ਦੇ ਦਰਮਿਆਨ ਜਿਹੜੀ ਹੁਣ ਬਿਲਕੁਲ ਚੱਲਣ ਡਈ ਆ, ਅੱਜ ਪੱਚੀਆਂ ਦਿਨਾਂ ਦੀ ਸੂਈ ਆ। ਤੇ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ, ਖਰੀਦ ਸਕਦੇ ਹੋ। ਬਾਕੀ ਥਣ ਭਾਂਡਾ ਜਿਹੜਾ ਤਕਰੀਬਨ ਵਧੀਆ ਵਿਖਾਉਂਦੀ ਹੈ, ਬਿਲਕੁਲ ਪੱਧਰ ਆ, ਮਗਰਲੀ ਸਾਈਡ ਤੋਂ ਵੇਖ ਸਕਦੇ ਹੋ ਤੁਸੀਂ, ਠੀਕ ਆ।
ਮੈਂ ਦਿਖਦੀ ਨਹੀਂ ਰਾਤ ਮੈਂ ਚੋਈ ਜੋ ਖਾ ਰਿਹਾ ਸੁਸਰਾ ਕੋ ਰੱਖੋ
ਆ ਮੈਨੂੰ ਪਤਾ,
ਉਹਨੇ ਸਾਫ ਰਹੋ, ਜਿਵੇਂ ਮਰਜ਼ੀ ਕਰ ਲਓ, ਜਿਵੇਂ ਮਰਜ਼ੀ ਕਰ
ਆਹ ਦੇਖੋ ਜੀ, ਠੀਕ ਆ।
ਨਹੀਂ ਫਿਰ ਨਹੀਂ ਮੇਰੀ ਲੈ ਕੇ ਜਾਣੀ
ਲਓ ਵੀ ਭਰਾਵੋ, ਤੇ ਮਨਜਿੰਦਰ ਵੀਰ ਕਿੰਨੀ ਕੁ ਡਿਮਾਂਡ ਵੀਰ ਇਸ ਮੱਝ ਦੀ?
ਬਈ ਇਹ ਸੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਅੱਠ ਤੱਕ ਪਹੁੰਚ ਕਰ ਦਾਂਗੇ। ਜੇ ਕਿਸੇ ਨੇ ਪਹੁੰਚ ਨਹੀਂ ਕਰਾਉਣੀ ਤੇ ਕੋਈ ਗੱਲ ਨਹੀਂ, ਆਪਦਾ ਉਸ ਹਿਸਾਬ ਨਾਲ ਸੌਦਾ ਪੰਜ ਲਾ ਲਓ, ਪੰਜਾਹ ਲਾ ਲਓ, ਕੋਈ ਗੁੱਸਾ ਨਹੀਂ ਗਾ।
ਹੋਮ ਡਿਲੀਵਰੀ ਫਿਰ ਮਤਲਬ ਕਿ ਸੱਤਰ ਕਿਲੋਮੀਟਰ ਦੇ ਦਾਇਰੇ 'ਚ, ਸੱਤਰ ਕਿਲੋਮੀਟਰ ਦੇ ਦਾਇਰੇ 'ਚ
ਹਾਂਜੀ, ਤੇ ਨਾ ਸੱਤ ਸੌ ਕਿਲੋਮੀਟਰ ਅੱਠ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਹੋ ਜਾਏਗੀ।
ਹਾਂਜੀ, ਮੈਂ ਇੱਕ ਵਾਰੀ ਫੇਰ ਕਹਿ ਦਿੰਦਾ, ਕੋਈ ਮੱਝ ਦੇ ਵਿੱਚ ਕੋਲੇ ਆ ਕੇ ਵੀ ਡਿਫਾਲਟ ਕੱਢਦੇ, ਚਵਾਈ 'ਚ ਵੀ ਤਿੰਨਾਂ ਸਾਲਾਂ ਦਾ ਜਵਾਕ ਕੋਈ ਮੱਝ ਨਾ ਚੋਈ ਜਾਵੇ, ਮੱਝ ਫਰੀ ਆ।
ਹੂੰ
ਦੁੱਧ ਪੂਰਾ ਨਾ ਕੱਢੇ, ਮੱਝ ਫਰੀ ਆ। ਬਾਕੀ ਹੋਰ ਬਿਮਾਰ ਠਮਾਰ ਦੀ ਵੀ ਆਪਣੀ ਗਾਰੰਟੀ ਹੋਊਗੀ।
ਠੀਕ ਠੀਕ ਹੈ ਜੀ, ਠੀਕ ਹੈ, ਓਕੇ ਜੀ, ਓਕੇ।
ਠੀਕ ਹੈ
ਲਓ ਵੀ ਦੋਸਤੋ, ਸੱਤਰ ਹਜ਼ਾਰ ਦੇ ਵਿੱਚ ਆ, ਜੇਕਰ ਕੋਈ ਤੁਸੀਂ ਘਰੇ ਆ ਜਾਂਦੇ ਹੋ ਸੱਤਰ ਹਜ਼ਾਰ ਦੇ ਮਾਣ ਵਿੱਚੋਂ ਜਿਹੜਾ ਮਾਨਤਾਨ ਤੁਸੀਂ ਕਰਵਾ ਸਕਦੇ ਹੋ। ਜੇਕਰ ਸੌ ਕਿਲੋਮੀਟਰ ਦੀ ਦੂਰੀ ਦੇ ਵਿੱਚ ਤੁਸੀਂ ਜਿਹੜੀ ਹੋਮ ਡਿਲੀਵਰੀ ਚਾਹੁੰਦੇ ਹੋ, ਘਰੇ ਮੰਗਵਾਉਣਾ ਚਾਹੁੰਦੇ ਹੋ, ਤਾਂ ਸੱਤਰ ਹਜ਼ਾਰ ਦੇ ਵਿੱਚ ਜਿਹੜੀ ਪਹੁੰਚ ਵੀ ਹੈਗੀ ਆ, ਕੋਈ ਦੋ ਹਜ਼ਾਰ, ਪੱਚੀ ਸੌ, ਸਤਾਈ ਸੌ ਕੋਈ ਐਕਸਟਰਾ ਨਹੀਂ ਖਰਚਣਾ ਪਊਗਾ। ਪਰ ਜੇਕਰ ਤੁਸੀਂ ਘਰੇ ਆ ਜਾਂਦੇ ਹੋ, ਵਾਧਾ ਘਾਟਾ ਕਰਾਉਣਾ ਚਾਹੁੰਦੇ ਹੋ, ਮਾਨਤਾਨ ਕਰਾਉਣਾ ਚਾਹੁੰਦੇ ਹੋ, ਉਹ ਤੁਹਾਡੀ ਆਪਣੇ 'ਤੇ ਡਿਪੈਂਡ ਹੈਗਾ ਦੋਸਤੋ, ਤੁਸੀਂ ਕਿੰਨਾ ਕੁ ਵਿੱਚੋਂ ਮਾਨਤਾਨ ਹੈਗਾ, ਜਿੰਨਾ ਕੋਈ ਪਿਆਰ ਮੁਹੱਬਤ ਵੀਰ ਕਰ ਸਕਦਾ ਹੋਇਆ ਜਾਂ ਤੁਸੀਂ ਕਰਵਾ ਸਕਦੇ ਹੋ, ਜਿੰਨੀ ਆ ਮੌਕੇ ਦੀ ਗੇਮ ਆ, ਠੀਕ ਆ। ਨੰਬਰ ਆਪਾਂ ਲੈ ਕੇ ਵੀਰ ਤੋਂ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਆ।
ਬਾਈ। ਸ਼ਾਮ ਨੂੰ ਇਹ ਇੱਕ ਐਫ ਗਾਵਾਂ ਨੂੰ ਲੇਵਾ ਕੱਢਦੀ ਆ, ਹਜੇ ਟਾਈਮ ਦਸ ਗਿਆਰਾਂ ਵਜੇ ਦਾ ਹੋਇਆ ਵਾ, ਗਿਆਰਾਂ ਬਾਰਾਂ ਵਜੇ ਦਾ।
ਹੂੰ ਹੂੰ ਹੂੰ
ਤੇ ਜਦੋਂ ਸ਼ਾਮ ਨੂੰ ਵੇਖਿਓ ਭਰੀ ਵੇਖਿਓ, ਪੂਰਾ ਐਚ ਐਫ ਗਾਵਾਂ ਨੂੰ ਲੇਵਾ।
ਬਿਲਕੁਲ ਜੀ, ਬਿਲਕੁਲ।
ਮੈਂ ਨਾ ਫਿਰ ਵੀ ਪਸ਼ੂ ਠੰਡੇ ਸੀਸ ਲੱਗਦਾ, ਜਿਹੜੇ ਮਰਜ਼ੀ ਟਾਈਮ ਤੇ ਮਿਲ ਜਾ।
ਮੈਂ ਕਹਿੰਦਾ ਬਾਈ ਦੋਨੇ ਪਾਸੇ ਬਹਿ ਜਾਓ, ਜਵਾਕ ਭਾ ਦੋ, ਬੁੜੀ ਭਾ ਦੋ, ਲੀੜਿਆਂ ਲੱਤਾਂ ਦਾ ਕੋਈ ਚੱਕਰ ਨਹੀਂ ਹੋਣਾ। ਆਪਾਂ ਜ਼ਿਆਦਾ ਜਾਣੇ ਫਿਰਦੇ ਕਰਕੇ ਥੋੜਾ ਜਿਹਾ ਕਰਦੀ ਉੱਪਰ ਆ ਜਾ, ਠੀਕ ਹੈ ਕਿ ਨਵੀਂ ਕਰਕੇ ਵੀ ਫੁੱਲ ਚ ਹੋਵੇ ਤੇ ਫੁੱਲ ਗਾਰੰਟੀ ਹੈ ਜੀ।
ਹੂੰ ਮਨਜਿੰਦਰ, ਅ, ਸੰਪਰਕ ਨੰਬਰ ਵੀਰ ਦੱਸ ਦੇ।
ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ, ਅਠਾਨਵੇਂ ਇੱਕ ਚਾਰ ਚਾਰ ਚਾਲੀ ਚਾਲੀ ਤਿੰਨ ਜੀ।
ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਵੀਰ ਮਨਜਿੰਦਰ ਸਿੰਘ, ਪਿੰਡ ਦੋਸਤੋ ਚੋਟੀਆਂ ਕਲਾਂ ਹੈਗਾ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਨਾਰਮਲੀ ਆਪਾਂ ਜਿਹੜੀ ਦੋਸਤੋ ਅਪਡੇਟ ਆ ਤੁਹਾਨੂੰ ਇਸ ਘਰੋਂ ਦਿੰਦੇ ਰਹੀਦਾ। ਅੱਜ ਦੋ ਪਸ਼ੂ ਵੀਰ ਦੇ ਕੋਲ ਵਿਕਾਊ ਸੀਗੇ, ਇੱਕ ਝੋਟੀ ਦਿਖਾਈ ਆ, ਇੱਕ ਮੱਝ ਤੁਹਾਨੂੰ ਸੂਈ ਸਵਾਈ ਦਿਖਾਈ ਆ। ਪਸ਼ੂ ਦੋਨੋਂ ਪਸੰਦ ਆਉਣ ਵਾਲੇ ਆ। ਬਾਕੀ ਰੇਟ ਭਾਅ ਪੜਤਾ ਡਿਮਾਂਡ ਦੇ ਹਿਸਾਬ ਨਾਲ ਤੁਸੀਂ ਕਿੰਨਾ ਕੁ ਮੁੱਲ ਲਾਉਣਾ ਚਾਹੁੰਦੇ ਹੋ, ਉਹ ਤੁਹਾਡੇ ਉੱਪਰ ਡਿਪੈਂਡ ਆ। ਕੋਈ ਮੌਕੇ ਤੇ ਮਾਣ ਤਾਣ ਹੋਣਾ ਹੋਇਆ ਇਹਨਾਂ ਪਸ਼ੂਆਂ ਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ ਘਰ ਆਇਆਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।